ਸਸਤੀਕਾਲ ਜੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰਪ ਚਿੱਦੂ ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਉਹਨਾਂ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਹੈ ਜੋ ਕੀਤੀ ਗਈ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਉਦਯੋਗ ਦੇ ਬਾਰੇ ਗੱਲਬਾਤ ਕੀਤੀ ਦੱਸਿਆ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਉਦਯੋਗ ਆ ਰਿਹਾ ਹੈ ਕਿਸ ਤਰ੍ਹਾਂ ਇਨਵੈਸਟਮੈਂਟ ਹੈ ਜਿਹੜੀ ਉਹ ਲਗਾਤਾਰ ਪੰਜਾਬ ਦੇ ਵਿੱਚ ਹੋ ਰਹੀ ਹੈ ਅੱਜ ਫੋਰਟਿਸ ਹਸਪਤਾਲ ਦੇ ਬਾਰੇ ਉਹਨਾਂ ਦੱਸਦੇ ਆ ਕਿ ਫੋਰਟਿਸ ਹਸਪਤਾਲ ਜੋ ਮਹਾਲੀ ਹੈ ਉਸ ਦੇ ਵਿੱਚ ਇਨਵੈਸਟਮੈਂਟ ਹੈ ਜਿਹੜੀ ਉਹ ਹੋਰ ਕੀਤੀ ਜਾ ਰਹੀ ਹੈ ਇਸ ਇਨਵੈਸਟਮੈਂਟ ਦੇ ਨਾਲ ਜਿਹੜਾ ਹੋਰ ਵੱਡੇ ਪੱਧਰ ਦੇ ਉੱਪਰ ਹਸਪਤਾਲ ਹੈ ਜਿਹੜਾ ਉਹ ਵਧੇਗਾ ਬੈੱਡਾਂ ਦੀ ਗਿਣਤੀ ਹੈ ਜਿਹੜੀ ਉਹ ਵਧਣ ਜਾ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੇ ਫੋਰਟਿਸ ਹਸਪਤਾਲ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਦੀਆਂ ਸਹੂਲਤਾਂਵਾਂ ਦੇ ਲਈ ਹੋਰ ਵੱਡਾ ਹੋਣ ਜਾ ਰਿਹਾ ਹੈ ਇਸ ਦੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਫੋਰਟਿਸ ਦੀ ਮੈਨੇਜਮੈਂਟ ਨੂੰ ਜਿਸ ਤਰ੍ਹਾਂ ਦੀਆਂ ਸਮੱਸਿਆਵਾਂ ਪਿਛਲੇ ਸਮੇਂ ਤੋਂ ਆ ਰਹੀਆਂ ਸਨ ਉਹਨਾਂ ਨੂੰ ਸਾਰਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਦੀਆਂ ਸਮੱਸਿਆਵਾਂ ਪੰਜਾਬ ਸਰਕਾਰ ਦੇ ਵੱਲੋਂ ਹੱਲ ਕਰ ਦਿੱਤੀਆਂ ਗਈਆਂ ਜਿਸ ਤੋਂ ਬਾਅਦ ਹੀ ਉਹ ਹੋਰ ਜ਼ਿਆਦਾ ਇਨਵੈਸਟਮੈਂਟ ਕਰਨ ਦੇ ਲਈ ਰਾਜ਼ੀ ਹੋਏ ਨੇ ਸੋ ਇਸ ਮੌਕੇ ਕੀ ਕਹਿਣਾ ਹੈ ਮੰਤਰੀ ਅਰੋੜਾ ਦਾ ਤੇ ਉਹਨਾਂ ਦੇ ਨਾਲ ਫੋਰਟਿਸ ਹਸਪਤਾਲ ਤੋਂ ਕੁਝ ਉੱਚੇਚੇ ਤਾਰ ਤੇ ਉਦਯੋਗਪਤੀ ਨੇ ਜੋ ਉਹ ਵੀ ਸ਼ਾਮਿਲ ਹੋਏ ਸਨ ਆਓ ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ ਸ੍ਰੀ ਸਸੀਕਾਲ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜਿਹੜੀ ਲਗਾਤਾਰ ਲੜੀ ਚੱਲ ਰਹੀ ਹੈ ਪੰਜਾਬ ਵਿੱਚ ਇਨਵੈਸਟਮੈਂਟ ਦੀ ਉਹਦੇ ਚ ਇੱਕ ਹੋਰ ਐਡੀਸ਼ਨ ਅੱਜ ਕਰਨ ਜਾ ਰਹੇ ਆ ਮੇਰੇ ਰਾਈਟ ਤੇ ਮਨੂ ਕਪਿਲਾ ਜੀ ਬੈਠੇ ਆ ਇੱਕ ਕਾਰਪੋਰੇਟ ਅਫੇਅਰਸ ਦੇ ਹੈੱਡ ਹੈਗੇ ਫੋਟੋਸਾਫ ਹੈਲਥ케ਅ ਦੇ ਔਰ ਕਮਲ ຢਦਵ ਜੀ ਬੈਠੇ ਹੈ ਸਾਡੇ ਪ੍ਰਿੰਸੀਪਲ ਸੈਕਟਰੀ ਇੰਡਸਟਰੀਜ਼ ਮੈਂ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਤੇ ਜਿਹੜੀ ਵਿਜਨਰੀ ਲੀਡਰਸ਼ਿਪ ਹੈਗੀ ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਦੀ ਔਰ ਆਨਰੇਬਲ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ ਦੀ ਉਹਨਾਂ ਦੇ ਮਾਰਗਦਰਸ਼ਨ ਨਾਲ ਜੋ ਅਸੀਂ ਪੰਜਾਬ ਇਨਵੈਸਟ ਪ੍ਰਮੋਸ਼ਨ ਨੂੰ ਔਰ ਇੰਡਸਟਰੀ ਡਿਪਾਰਟਮੈਂਟ ਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਆ ਔਰ ਇਨਵੈਸਟਰਸ ਨੂੰ ਬੁਲਾ ਰਹੇ ਆ ਉਹਦੇ ਵਿੱਚ ਇੱਕ ਇਹਨਾਂ ਦਾ ਫੁਟੇਜ ਦਾ ਕੋਈ ਇਸ਼ੂ ਪੁਰਾਣਾ ਸੀਗਾ ਜਿਹੜਾ ਸੋਲਵ ਨਹੀਂ ਹੋ ਰਿਹਾ ਸੀ ਉਹ ਕਰ ਦਿੱਤਾ ਗਿਆ ਲੈਂਡ ਦਾ ਔਰ ਇਹ ਕੋਈ 950 ਕਰੋੜ ਰੁਪਏ ਦੀ ਐਕਸਪੈਂਸ਼ਨ ਕਰਨ ਜਾ ਰਹੇ ਆ ਮੋਹਾਲੀ ਹਸਪੀਟਲ ਦੇ ਨਾਲ ਇਹ ਫੋਟੇਸ ਵੈਸੇ ਤਾਂ ਸਾਰਿਆਂ ਨੇ ਸੁਨੇਹਾ ਹੋਇਆ ਕੰਪਨੀ ਦਾ ਪਰ ਇਹਦੀ ਡਿਟੇਲ ਵਿੱਚ ਜੋ ਇਹ ਕੰਪਨੀ ਹੈ ਇਹਦਾ ਮਾਰਕੀਟ ਕੈਪ ਕਿੰਨਾ ਹੈ ਇਹਨਾਂ ਦੇ ਟੋਟਲ ਬੈੱਡ ਕਿੰਨੇ ਹੈ ਇੰਡੀਆ ਦੇ ਸਾਰਾ ਕੁਝ ਮਨੂ ਕਪਿਲਾ ਜੀ ਦੱਸਣਗੇ ਪਰ ਇਹ ਜਿਹੜੀ ਇਨਵੈਸਟਮੈਂਟ ਹੈ ਇਹਦਾ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਦੱਸਣਾ ਚਾਹੁੰਦਾ ਕਿ 13.5 ਇਕੜ ਵਿੱਚ ਇਹ ਪੂਰਾ ਕੰਪਲੈਕਸ ਹੋ ਜਾਏਗਾ ਜਿਹੜਾ ਮੋਹਾਲੀ ਹਸਪੀਟਲ ਹੈ ਮੈਂ ਅੱਜ ਇਹਨਾਂ ਨਾਲ ਇੱਥੇ ਆਉਣ ਤੋਂ ਪਹਿਲਾਂ ਗੱਲ ਕਰ ਰਿਹਾ ਸੀ ਮੈਂ ਕਿਹਾ ਜੀ ਜਿਹੜੇ ਤੁਹਾਡੇ ਬੈੱਡ ਐ ਸਾਰੇ ਓਕੂਪਾਈਡ ਰਹਿੰਦੇ ਐ ਐਗਜ਼ਿਸਟਿੰਗ ਮੈਂ ਸੁਣ ਕੇ ਹੈਰਾਨ ਹੋ ਗਿਆ ਵੈਸੇ ਤਾਂ ਰੱਬ ਕਿਸੇ ਨੂੰ ਬਿਮਾਰ ਨਾ ਕਰੇ ਸਭ ਨੂੰ ਸੇਤ ਬਖਸ਼ੇ ਕਹਿੰਦੇ 105% ਓਕੂਪਾਈਡ ਐ ਮੈਂ ਕਿਹਾ ਜੀ ਉਹਦਾ ਕੀ ਮਤਲਬ ਉਹਦਾ ਮਤਲਬ ਇਹ ਐ ਕਿ ਵੇਟਿੰਗ ਲਿਸਟ ਚਲਦੀ ਜਾਂਦੀ ਆ ਚਲੋ ਇਕਤਾ ਇੱਕ ਰੀਜ਼ਨ ਕੁਝ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਇਹ ਬਿਮਾਰੀਆਂ ਦੀ ਘਟੋਟੋ ਘਟੋਣ ਜਿਹੜੀਆਂ ਸਾਡੀ ਸਟੇਟ ਗਵਰਨਮੈਂਟ ਉਪਰਾਲਾ ਕਰ ਰਹੀ ਹੈ ਜਿਸ ਤਰ੍ਹਾਂ ਡੇਂਗੂ ਹੋ ਗਿਆ ਜਾਂ ਜਿਹੜੀਆਂ ਸੀਜ਼ਨਲ ਹੁੰਦੀਆਂ ਜਿਹੜੀ ਫਲਡਿੰਗ ਕਰਕੇ ਬਿਮਾਰੀਆਂ ਫੈਲਣ ਗਈਆਂ ਕਿਉਂਕਿ ਕੈਟਲ ਬੜੇ ਮਰ ਗਏ ਤੇ ਇੰਨਾ ਕੋਲੋਂ ਵੀ ਅਸੀਂ ਹੈਲਪ ਮੰਗੀ ਹੈ ਤੇ ਇਹ ਵੀ ਕਹਿੰਦੇ ਅਸੀਂ ਪੂਰੀ ਗਵਰਨਮੈਂਟ ਦੀ سپورਟ ਕਰਾਂਗੇ ਇਸ ਚੀਜ਼ ਵਿੱਚ ਇਹ ਜਿਹੜਾ ਪ੍ਰੋਜੈਕਟ ਆਏਗਾ ਜੀ ਇਹਦੇ ਵਿੱਚ ਡਾਇਰੈਕਟ ਜਿਹੜੀ এমਪਲੋਇਮੈਂਟ ਹੈ 2500 ਲੋਕਾਂ ਦੀ ਹੋਏਗੀ ਔਰ ਇਨਡਾਇਰੈਕਟ 2200 ਲੋਕ ਕੋਈ ਸੋ ਟੋਟਲ ਅਰਾਊਂਡ 5000 ਲੋਕਾਂ ਨੂੰ এমਪਲੋਇਮੈਂਟ ਇਹਦੇ 'ਚ ਮਿਲ ਜਾਏਗੀ ਇੱਕ ਮੈਂ ਸ਼ੁਕਰਗੁਜ਼ਾਰ ਆ ਸਾਡੇ ਹੈਲਥ ਮਨਿਸਟਰ ਸਾਹਿਬ ਡਾਕਟਰ ਬਲਬੀਰ ਜੀ ਦਾ ਉਹਨਾਂ ਨੇ ਪਰਸਨਲ ਇੰਟਰਸਟ ਲੈ ਕੇ ਜੋ ਵੀ ਇਹਨਾਂ ਦੇ ਪੈਂਡਿੰਗ ਅਪਰੂਵਲ ਪਏ ਸੀਗੇ ਉਹ ਸਾਰੇ ਉਸ ਡਿਪਾਰਟਮੈਂਟ ਨੇ ਇਹਨਾਂ ਨੂੰ ਦੇ ਦਿੱਤੇ ਐਸ ਫਾਰ ਐਸ ਹੈਲਥ ਇਜ਼ ਕਨਸਰਨਡ ਹੁਣ ਸਿਰਫ ਕੋਈ ਡਰਾਇੰਗਸ দিয়া ਕੋਈ ਹੋਏਗਾ ਜਿਹੜਾ ਪੂੜਾ ਵਿੱਚ ਫਾਰਮੈਲਿਟੀ ਆ ਹੋ ਜਾਏਗੀ ਤੇ ਇਹ ਜਿਹੜਾ ਹਸਪੀਟਲ ਹੈ ਮਲਟੀ ਸਪੈਸ਼ੈਲਟੀ ਹਸਪੀਟਲ ਬਣਨ ਜਾ ਰਹੇ ਆ ਇਹਦੇ ਵਿੱਚ ਸਾਰੀਆਂ ਸਪੈਸ਼ੈਲਟੀਆਂ ਔਨਕੋਲੋਜੀ ਹਾਰਟ ਇਹ ਤਾਂ ਸਾਰਾ ਕੁਝ ਹੋਏਗਾ ਪਲੱਸ ਓਟੀ ਵੀ ਨਵੇਂ ਬਣਨਗੇ ਪਰ ਜਿਹੜੇ ਓਟੀ ਬਣਨਗੇ ਉਹ ਸਟੇਟ ਆਫ ਦੀ ਆਰਟ ਓਟੀ ਹੋਣਗੇ ਰੋਬੋਟਿਕ ਸਰਜਰੀਜ਼ ਵੀ ਉਥੇ ਹੋਣਗੀਆਂ ਇਹ ਇਹ ਸਾਰੀਆਂ ਉਹਦੇ ਵਿੱਚ ਫੈਸਿਲਿਟੀਆਂ ਆ ਫਰਦਰ ਮੰਨੂ ਕਪਿਲਾ ਜੀ ਤੁਹਾਨੂੰ ਆਪ ਦੱਸਣਗੇ ਕਿ ਇਹਨਾਂ ਦਾ ਕੀ ਐਕਸਪੀਰੀਅੰਸ ਹੈ ਪੰਜਾਬ ਦੇ ਮੈਸਟਰ ਨਾਲ ਆਹ ਔਰ ਇਹ ਆਪਣੇ ਕੰਪਨੀ ਬਾਰੇ ਵੀ ਦੱਸਣਗੇ ਤੇ ਜੇ ਕੋਈ ਪ੍ਰੋਜੈਕਟ ਦਾ ਕੁਝ ਇਨਫੋਰਮੇਸ਼ਨ ਰਹਿ ਗਈ ਹੈ ਉਹ ਵੀ ਦੱਸਣਗੇ ਵੈਸੇ ਇੱਕ ਹੋਰ ਇਹਨਾਂ ਨੇ ਮੈਨੂੰ ਅੱਜ ਦੱਸਿਆ ਕਿ ਅਸੀਂ ਫਰਦਰ ਇਨਵੈਸਟਮੈਂਟ ਅੰਮ੍ਰਿਤਸਰ ਵੀ ਕਰਨ ਜਾ ਰਹੇ ਹਾਂ ਪਰ ਉਹ ਹਲੇ ਕਿਉਂਕਿ ਕੈਪ ਫਾਈਲ ਨਹੀਂ ਹੋਇਆ ਉਹਦੀ ਡਿਟੇਲ ਨਹੀਂ ਸੀ ਬਟ ਉਹ ਵੀ ਦੋ ਤਿੰਨ ਮਹੀਨਿਆਂ ਚ ਪੂਰਾ ਇਹ ਕੈਪ ਫਾਈਲ ਕਰਕੇ ਉਹਦੀ ਅਲੱਗ ਅਨਾਉਂਸਮੈਂਟ ਹੋਏਗੀ ਫੋਟੇਸ ਬਾਰੇ ਡਿਟੇਲਸ ਤਾਂ ਇੰਟਰਨੈਟ ਸਾਰੀ ਜਗ੍ਹਾ ਮਿਲ ਜਾਂਦੀਆਂ ਹਨ ਮੈਂ ਇੱਕ ਛੋਟੀ ਜੀ ਚੀਜ਼ ਕਹਿਣੀ ਚਾਹੁੰਦਾ ਸੀ ਫੋਟੇਸ ਦਾ ਪਹਿਲਾ ਹਸਪਤਾਲ ਮੋਹਾਲੀ ਚ ਆਇਆ ਸੀ 2001 ਦੇ ਵਿੱਚ when we started it so that is where the fortes growth story started so ਹੁਣ ਆਫਟਰ ਮਲਟੀਪਲ ਚੇਂजेस ਐਂਡ ਥਿੰਗਸ ਇਨ ਫੋਟੇਸ ਜਦੋਂ ਅਸੀਂ ਦੁਬਾਰਾ ਐਕਸਪੈਂਸ਼ਨ ਕਰਨਾ ਸ਼ੁਰੂ ਕੀਤਾ ਔਰ ਪਲਾਨ ਕਰਨੇ ਸ਼ੁਰੂ ਕੀਤੇ ਤਾਂ ਅਸੀਂ ਸਭ ਤੋਂ ਪਹਿਲੇ ਸੋਚਿਆ ਕਿ ਆਪਣੇ ਸਟੇਟ ਜਿੱਥੋਂ ਫੋਟੇਜ ਸ਼ੁਰੂ ਹੋਇਆ ਸੀ ਉੱਥੇ ਕੰਮ ਸ਼ੁਰੂ ਕਰੀਏ ਪੰਜਾਬ ਦੇ ਵਿੱਚ that is where the seeds of this expansion in punjab got sown so ਟਾਈਮ ਲੱਗਦਾ ਪਲੈਨਿੰਗ ਨੂੰ ਬਟ ਥੈਂਕਸ ਟੂ ਦਾ ਪ੍ਰੈਜ਼ੈਂਟ ਪੰਜਾਬ ਗਵਰਨਮੈਂਟ ਕੇ ਸਾਡੇ ਜਿਹੜੇ ਛੋਟੇ ਇਸ਼ੂ ਨਹੀਂ ਸੀ ਇਸ਼ੂ ਵੱਡੇ ਸੀਗੇ ਦੇ ਰਿਜ਼ੋਲਵਡ ਇਟ ਐਟ ਅ ਸੁਪਰ ਫਾਸਟ ਸਪੀਡ ਮਤਲਬ ਪਾਲਿਸੀ ਚੇਂਜ ਹੋਈ ਸਭ ਕੁਝ ਹੋਇਆ ਦੇ ਹੈਲਪਡ ਅਸ ਸਪੋਰਟਡ ਅਸ ਗਾਈਡਡ ਅਸ ਇਨ 올 ਆਫ ਥਿਸ ਤਾਂ ਅਸੀਂ ਅੱਜ ਇਸ ਸਿਚੁਏਸ਼ਨ ਮੁਕਾਮ ਤੇ ਪਹੁੰਚ ਗਏ ਹਾਂ ਕਿ ਸਾਡੀ ਐਕਸਪੈਂਸ਼ਨ ਲਈ ਅਪਰੂਵਲਸ ਹੈਗੀਆਂ ਸਾਡੇ ਕੋਲ ਇਨ ਪਲੇਸ ਔਰ ਅਸੀਂ ਆਪਣੀਆਂ ਡਰਾਇੰਗਸ ਵਗੈਰਾ ਸਬਮਿਟ ਕਰਕੇ ਜਲਦ ਹੀ ਕੰਮ ਸ਼ੁਰੂ ਕਰ ਦਾਂਗੇ ਸੋ ਇਹ ਸਾਡਾ ਫੋਰਟਿਸ ਦਾ ਮੋਹੱਲੀ ਦਾ ਰਿਹਾ ਉਸ ਤੋਂ ਇਲਾਵਾ ਅਸੀਂ ਜਲੰਧਰ ਦੇ ਵਿੱਚ ਵੀ ਇੱਕ ਹਸਪੀਟਲ ਲਿੱਤਾ ਹੈਗਾ ਜਿਹੜਾ ਚੱਲਦਾ ਹੋਇਆ ਹਸਪੀਟਲ ਹੈ ਉਹਨੂੰ ਰੀਵੈਂਪ ਕਰ ਰਹੇ ਹਾਂ ਬਟ ਡੂਇੰਗ ਵੈਰੀ ਵੈਲ ਥਰਡ ਅਸੀਂ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਨਾ ਉਸੇ ਹਸਪਤਾਲ ਦੇ ਵਿੱਚ ਇੱਕ ਟਾਵਰ ਲਾ ਕੇ ਆ ਰਹੇ ਐ ਐਗਜ਼ਿਸਟਿੰਗ ਅਰਾਊਂਡ 150 ਟੂ 200 ਬੈਡਸ ਤੋਂ ਇਹ ਇਹਦੇ ਬਾਰੇ ਫੋਟਿਸ ਦੇ ਬਾਰੇ ਪੰਜਾਬ ਲਈ ਸੀਗਾ ਔਨ ਏਨ ਇੰਡੀਆ ਲੈਵਲ ਵੀ ਹੈਵ 35 ਹਸਪੀਟਲਸ 5000 ਪਲਸ ਬੈਡਸ ਸੋ ਉਹ ਡਿਟੇਲਸ ਤਾਂ ਸਾਰੀਆਂ ਹੈਗੀਆਂ ਬਟ ਇਨ ਆਰ ਐਕਸਪੈਂਸ਼ਨ ਪੰਜਾਬ ਇਜ਼ ਵਨ ਆਫ ਦਾ ਸਟੇਟਸ ਜਿਹਦੇ ਉੱਤੇ ਸਪੈਸਿਫਿਕ ਫੋਕਸ ਹੈ ਸੋ ਜੇ ਤੁਸੀਂ ਦੇਖਿਆ ਜਾਵੇ ਕਿਹਾ ਜਾਵੇ ਤਾਂ ਮੋਹੱਲੀ ਤੋਂ ਲੈ ਕੇ ਅੰਬਰੇਸਰ ਤੱਕ ਪੂਰਾ ਰੂਟ ਕਵਰ ਹੋ ਜਾਂਦਾ ਹੈ ਮੋਹੱਲੀ ਹੋ ਗਿਆ ਉਹਨ ਇੱਕ ਵੱਡਾ ਹਸਪਤਾਲ ਲੁਧਿਆਣੇ ਦੋ ਹੋਗੇ ਜਲੰਧਰ ਹੋ ਗਿਆ ਤੇ ਅੰਬਰੇਸਰ ਹੋਗੇ ਇਹ ਚੀਜ਼ ਸੀ ਸਰ ਵਾਟ ਇਜ਼ ਦਾ ਫਾਇਦਾ ਹੋ ਗਿਆ ਆਮ ਲੋਕਾਂ ਦਾ ਕੀ ਫਾਇਦਾ ਗਰੀਬਾਂ ਦਾ ਕੀ ਫਾਇਦਾ ਔਰ ਖਾਸ ਤਰੀਕੇ ਨਾਲ ਆਯੂਸ਼ਮਾਨ ਯੋਜਨਾ ਦੇ ਕਾਰਡ ਨੂੰ ਕਿਸ ਤਰੀਕੇ ਨਾਲ ਤੁਹਾਡੇ ਹਸਪਤਾਲ ਦਾ ਫਾਇਦਾ ਹੋਇਆ ਸਰ ਆਯੂਸ਼ਮਾਨ ਦੀ ਗੱਲ ਚੱਲ ਰਹੀ ਹੈ ਕਿ ਅਸੀਂ ਜਦੋਂ ਵੀ ਅੱਗੇ ਕਰ ਰਹੇ ਹਾਂ ਇੱਕ ਅਲੱਗ ਆਯੂਸ਼ਮਾਨ ਲਈ ਦੇਖਾਂਗੇ ਉਹਦੇ ਰੇਟਸ ਕੁਝ ਡਿਸਕਸ਼ਨ ਹੋ ਰਹੀ ਹੈ ਸੋ ਤਾਂ ਜਦੋਂ ਉਹ ਹੋ ਜਾਂਦਾ ਉਦੋਂ ਵੀ ਵਿਲ ਐਕਸੈਪਟ ਥੈਟ ਓਨਲੀ ਸੋ 950 ਕਰੋੜ ਦੀ ਇਸ ਇਨਵੈਸਟਮੈਂਟ ਤੋਂ ਬਾਅਦ ਪੰਜਾਬ ਦੇ 5000 ਲੋਕਾਂ ਨੂੰ ਕੰਮ ਜਿਹੜਾ ਮਿਲੇਗਾ ਯਾਨੀ ਕਿ 5000 ਲੋਕਾਂ ਦੀ এমਪਲੋਇਮੈਂਟ ਇਸ ਹਸਪੀਟਲ ਦੇ ਵਿੱਚ ਹੋਰ ਜ਼ਿਆਦਾ ਵਧੇਗੀ ਤੇ ਇਸ ਤੋਂ ਇਲਾਵਾ ਦੱਸਿਆ ਗਿਆ ਹੈ ਕਿ ਫੋਰਟਿਸ ਆਨ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਅਤੇ ਅੰਮ੍ਰਿਤਸਰ ਦੇ ਵਿੱਚ ਵੀ ਵੱਡੇ ਨਿਵੇਸ਼ ਕਰਕੇ ਲੋਕਾਂ ਦੀਆਂ ਸਹੂਲਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹਸਪਤਾਲ ਦੇ ਨਿਰਮਾਣ ਕਰਨਗੇ ਹੁਣ ਤੁਸੀਂ ਦੇਖ ਸਕਦੇ ਹੋ ग्लोबल पंजाब टीवी नो डाउनलोड करो साडी ऐप एंड्रॉइड या आईओएस ते फ्री बिट रोकू अते अमेझॉन फायर टीवी ते जा एप्पल टीवी ते नाल ही देख सकते हो लाइव स्ट्रीमिंग www.globalpunjabtv.com ते